ਸਨਾਤਨ ਧਰਮ ਦੇ ਵਿੱਚ ਚੇਤ ਮਹੀਨੇ ਦਾ ਬਹੁਤ ਖਾਸ ਮਹੱਤਵ ਹੈ, ਕਿਉਂਕਿ ਹਿੰਦੂ ਧਰਮ ਦੇ ਨਾਲ ਰਿਲੇਟਡ ਵਰਤ ਤਿਉਹਾਰ ਜ਼ਿਆਦਾਤਰ ਚੇਤ ਮਹੀਨੇ ਦੇ ਵਿੱਚ ਆਉਂਦੇ ਨੇ। ਚੇਤ ਮਹੀਨੇ ਦੀ ਸ਼ੁਰੂਆਤ ਹੀ ਦੁਰਗਾ ਮਾਤਾ ਦੇ ਵਰਤ ਤੋਂ ਹੁੰਦੀ ਹੈ। ਅਸੀਂ ਪਹੁੰਚੇ ਹਾਂ ਬਟਾਲਾ ਦੇ ਪ੍ਰਸਿੱਧ ਪ੍ਰਾਚੀਨ ਇਤਿਹਾਸਿਕ ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦੁਆਰਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਭਗਤਾਂ ਦੀਆਂ ਇੱਥੇ ਰੌਣਕਾਂ ਲੱਗੀਆਂ ਨੇ, ਕਤਾਰਾਂ ਨੇ ਲੰਬੀਆਂ ਲੰਬੀਆਂ, ਤੇ ਕਿਸ ਤਰੀਕੇ ਨਾਲ ਆਣ ਕੇ ਭਗਤ ਜਨ ਮਾਤਾ ਰਾਣੀ ਦੇ ਦਰਬਾਰ ਤੇ ਨਤਮਸਤਕ ਹੋ ਰਹੇ ਨੇ। ਅੱਜ ਦੁਰਗਾ ਮਾਂ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੈ। ਪਹਿਲਾ ਨਵਰਾਤਰਾ ਮਾਂ ਸ਼ੈਲਪੁੱਤਰੀ, ਜਿਸ ਦੇ ਚਲਦਿਆਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਭਗਤ ਜਨ ਲਗਾਤਾਰ ਮੰਦਿਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੇ ਨੇ, ਜੋਤ ਜਗਾ ਰਹੇ ਨੇ। ਨਾਲ ਦੀ ਨਾਲ ਦੁਰਗਾ ਸਤੁਤੀ ਦਾ ਪਾਠ ਇਹਨਾਂ ਭਗਤਾਂ ਵੱਲੋਂ ਆਣ ਕੇ ਕੀਤਾ ਜਾ ਰਿਹਾ। ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਭਗਤ ਨੇ ਇੱਥੇ ਆਏ ਨੇ ਕਿ ਕਿਸ ਤਰੀਕੇ ਨਾਲ ਦੇਖਦੇ ਹੋ। ਭਾਈ ਸਾਹਿਬ, ਚੇਤ ਮਹੀਨੇ ਦੀ ਸ਼ੁਰੂਆਤ ਹੋ ਗਈ ਹੈ, ਦੁਰਗਾ ਮਾਂ ਦੇ ਨਵਰਾਤਰਿਆਂ ਤੋਂ ਹੁੰਦੀ ਹੈ। ਇਸ ਮਹੀਨੇ ਦੀ ਖਾਸ ਜਿਹੜੀ ਗੱਲ ਆ ਕਿ ਹਿੰਦੂ ਧਰਮ ਦੇ ਵਿੱਚ ਜਿੰਨੇ ਤਿਉਹਾਰ ਨੇ ਜਾਂ ਵਰਤ ਨੇ, ਇਸ ਮਹੀਨੇ 'ਚ ਜ਼ਿਆਦਾਤਰ ਆਉਂਦੇ ਨੇ।
ਹਾਂਜੀ ਹਾਂਜੀ ਇਹ ਨਰਾਤਰੇ ਹਰ ਮਤਲਬ ਛੇ ਮਹੀਨਿਆਂ ਦੇ ਬਾਅਦ ਆਉਂਦੇ ਆ। ਅੱਜ ਪਹਿਲਾ ਨਰਾਤਾ ਵਾ ਮਹਾਰਾਣੀ ਦੇ, ਤੇ ਅਸ਼ਟਮੀ ਤੁਹਾਡੀ ਮੰਗਲਵਾਰ ਹੈ ਤੇ ਨੌਮੀ ਉੱਧਰ ਬੁੱਧਵਾਰ ਹੈ। ਤੇ ਮਹਾਮਾਈ ਦੇ ਇੱਥੇ ਹੈ ਕਿ ਨਵਰਾਤਰਿਆਂ ਦੇ ਵਿੱਚ ਸਾਰੀ ਸੰਗਤਾਂ ਆਉਂਦੀਆਂ, ਬੜੀ ਬੜੀ ਦੂਰੋਂ ਬਹੁਤ ਲੋਕ ਆਉਂਦੇ ਆ ਇੱਥੇ ਕਿ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ। ਤੇ ਨਵਰਾਤਿਆਂ ਦੇ ਵਿੱਚ ਦੁਰਗਾ ਸਤੂਤੀ ਦਾ ਪਾਠ ਚੱਲਦੇ ਆ, ਸਤਸੰਗ ਵਗੈਰਾ ਹੁੰਦੇ ਆ, ਮਹਾਰਾਣੀ ਦੇ ਦਰਬਾਰ 'ਤੇ ਆਉਂਦੇ ਆ। ਤੇ ਆਪਾਂ ਇਹੋ ਹੀ ਬੇਨਤੀ, ਮਹਾਰਾਣੀ ਦੇ ਦਰਬਾਰ 'ਤੇ ਜਿਹੜਾ ਵੀ ਆਉਂਦਾ ਝੋਲੀਆਂ ਭਰ ਕੇ ਜਾਂਦਾ। ਮੈਂ ਵੀ ਹਰ ਵਾਰੀ ਹਰ ਮਤਲਬ ਛੇ ਮਹੀਨਿਆਂ ਬਾਅਦ ਨਰਾਤੇ, ਉੱਦਾਂ ਮੰਗਲਵਾਰ ਦੇ ਮੰਗਲਵਾਰ ਆਉਂਦਾ, ਇਹ ਨਰਾਤਿਆਂ ਦੇ ਵਿੱਚ ਆ ਕੇ ਇੱਥੇ ਸੇਵਾ ਕਰੀਦੀ ਆ। ਮਾਤਾ ਰਾਣੀ ਕੋਲ ਬਹੁਤ ਕੁਛ ਮਿਲਿਆ ਮਹਾਰਾਣੀ ਦਰਬਾਰ ਤੋਂ, ਕੋਈ ਵੀ ਖਾਲੀ ਨਹੀਂ ਇੱਥੋਂ ਜਾਂਦਾ ਜਿਹੜਾ ਵੀ ਦੂਰੋਂ ਦੂਰੋਂ ਆਉਂਦਾ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਤੁਹਾਨੂੰ ਨਾਲ?
ਮੈਨੂੰ ਲਗਭਗ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ। ਬੜੀ ਕਿਰਪਾ ਮਹਾਰਾਣੀ ਦੇ, ਤੇ ਮੈਨੂੰ ਜਦੋਂ ਆ ਨਰਾਤੇ ਆਉਂਦੇ ਆ ਤੇ ਮਾਤਾ ਰਾਣੀ ਦੇ ਮੈਂ ਹਰ ਵਾਰੀ ਸੇਵਾ ਕਰਦਾ ਵਾਂ, ਤੇ ਮੈਂ ਜੋ ਵੀ ਮੰਗਦਾ ਮਾਤਾ ਰਾਣੀ ਕੋਲ ਮੈਨੂੰ ਮਿਲਦਾ ਵਾ। ਮੈਂ ਹਰ ਵਾਰੀ ਆਉਂਦਾ।
ਇੱਕ ਖਾਸ ਦਿਨ ਆ, ਖਾਸ ਨਵਰਾਤਰੇ ਹੁੰਦੇ ਹਨ।
ਇਹ ਨ- ਹਾਂ, ਇਹ ਨਰਾਤੇ ਬਹੁਤ ਉੱਚੇ ਮੰਨੇ ਜਾਂਦੇ ਆ ਕਿ ਮਹਾਰਾਣੀ ਦੇ। ਚਲੋ ਉਸ ਤਰ੍ਹਾਂ ਦੇ ਮੰਗਲਵਾਰ ਦੇ ਮੰਗਲਵਾਰ ਬਹੁਤ ਰਸ਼ ਹੁੰਦਾ, ਇਹ ਦਿਨਾਂ ਦੇ ਵਿੱਚ ਉਹ ਰਸ਼ ਬਹੁਤ ਜ਼ਿਆਦਾ, ਦੂਰੋਂ ਲੋਕੀ, ਕੋਈ ਦਿੱਲੀਓਂ ਕੋਈ ਬੰਬਿਓਂ ਆ ਰਿਹਾ, ਫਿਰ ਇੱਥੇ ਆ ਕੇ ਆਪਣੇ ਜਿਨ੍ਹਾਂ ਦੇ ਬੱਚੇ ਹੁੰਦੇ ਉਹਨਾਂ ਮੁੰਨਨ ਕਰਵਾਉਂਦੇ ਆ ਇਹ ਦਿਨਾਂ ਦੇ ਵਿੱਚ ਆ ਕੇ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੂਸਰੇ ਪਾਸੇ ਕਿ ਮਹਿਲਾਵਾਂ ਵੱਲੋਂ ਕਿਸ ਤਰੀਕੇ ਨਾਲ ਆਣ ਕੇ ਮੰਦਿਰ ਦੇ ਵਿੱਚ ਸਤਸੰਗ ਜਿਹੜਾ ਵਾ ਲਗਾਤਾਰ ਇਹ ਕੀਤਾ ਜਾਂਦਾ। ਜਿੰਨੇ ਦਿਨ ਨਵਰਾਤਰੇ ਚੱਲਣਗੇ, ਉਨੇ ਦਿਨ ਲਗਾਤਾਰ ਇੱਥੇ ਸਤਸੰਗ ਜਿਹੜਾ ਵਾ ਮ- ਮਹਿਲਾਵਾਂ ਵੱਲੋਂ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ, ਆਣ ਕੇ ਨਤਮਸਤਕ ਹੁੰਦੀਆਂ ਨੇ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ। ਚੇਤ ਮਹੀਨੇ ਦਾ ਖਾਸ ਤਿਉਹਾਰ ਮੰਨਿਆ ਜਾਂਦਾ ਕਿ ਇਸ ਮਹੀਨੇ ਦੇ ਵਿੱਚ ਇਹ ਜ਼ਿਆਦਾਤਰ ਵਰਤ ਅਤੇ ਤਿਉਹਾਰ ਹਿੰਦੂ ਧਰਮ ਦੇ ਹੁੰਦੇ ਨੇ। ਗੱਲਬਾਤ ਕਰ ਲਾਂਗੇ, ਮਹਿਲਾਵਾਂ ਨੇ ਸਾਡੇ ਨਾਲ। ਹਾਂਜੀ, ਕਿਸ ਤਰੀਕੇ ਨਾਲ ਦੇਖਦੇ ਹੋ ਚੇਤ ਮਹੀਨੇ ਦੇ ਨਵਰਾਤਰੇ ਨੇ ਇੱਕ ਖਾਸ ਅ, ਤਿਉਹਾਰ ਮਤਲਬ ਮਹੀਨਾ ਮੰਨਿਆ ਗਿਆ ਵਾ ਕਿ ਇਸ ਮਹੀਨੇ ਦੇ ਵਿੱਚ ਜ਼ਿਆਦਾ ਵਰਤ, ਜ਼ਿਆਦਾਤਰ ਤਿਉਹਾਰ ਹਿੰਦੂਆਂ ਦੇ ਆਉਂਦੇ ਨੇ?
ਜੈ ਮਾਤਾ ਦੀ। ਹਰ ਸਾਲ ਨਵਰਾਤੇ ਤੇ ਅੱਸੂ ਦੇ ਮਹੀਨੇ ਤੇ ਚੇਤ ਦੇ ਮਹੀਨੇ ਮਨਾਏ ਜਾਂਦੇ ਨੇ। ਭਗਤਾਂ ਨੂੰ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹੈ। ਮੰਦਰ 'ਤੇ ਸੰਗਤ ਰੋਜ਼ ਆਉਂਦੀ ਹੈ, ਪਰ ਜਿਹੜਾ ਇਹਨਾਂ ਦਿਨਾਂ ਦਾ ਉਤਸ਼ਾਹ ਹੁੰਦਾ, ਨੌ ਦਿਨ ਲੋਕੀ ਵਰਤ ਰੱਖਦੇ ਨੇ, ਕੰਜਕਾ ਪੂਜਨ ਕੀਤਾ ਜਾਇਆ ਜਾਂਦਾ, ਰਾਮਨੌਮੀ ਦੀ ਵੀ ਵਿਸ਼ੇਸ਼ ਸਵਾਰੀ ਕੀਤੀ ਜਾਂਦੀ ਹੈ। ਸਾਨੂੰ ਤੇ ਇਸ ਨਵਰਾਤਰੇ ਦਾ ਬਹੁਤ ਹੀ ਜ਼ਿਆਦਾ ਆਨੰਦ ਹੈ ਅਤੇ ਅਸੀਂ ਮਹਾਂਮਾਈ ਦੇ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਮਹਾਂਮਾਈ ਰੋਜ਼ ਬੁਲਾਉਂਦੀ ਹੈ ਅਤੇ ਬੁਲਾਉਂਦੀ ਹੀ ਰਹੇ।
ਅੱਛਾ, ਹੁਣ ਇੱਕ ਮਹੀਨਾ ਲਗਾਤਾਰ ਇਸੇ ਤਰੀਕੇ ਨਾਲ ਸਤਸੰਗ ਕੀਤਾ ਜਾਵੇਗਾ?
ਹਾਂਜੀ, ਅਸੀਂ ਜੀ ਰੋਜ਼ ਹੀ ਕਰਦੇ ਹਾਂ। ਹਰ ਸਾਲ ਸਾਡੇ ਵਾਸਤੇ ਰੋਜ਼ ਹੀ ਨਵਰਾਤਰੇ ਨੇ। ਜੋ ਮਹਾਂਮਾਈ ਸਾਨੂੰ ਬੁਲਾਉਂਦੀ, ਸਾਡੇ ਵਾਸਤੇ ਰੋਜ਼ ਨਵਰਾਤਰੇ ਨੇ। ਸਾਡੇ ਵਿੱਚ ਬਹੁਤ ਉਤਸ਼ਾਹ ਹੈ, ਰੋਜ਼ ਹੀ ਅਸੀਂ ਰੋਜ਼ ਇੱਥੇ ਸਤਸੰਗ ਕੀਤਾ ਜਾਂਦਾ ਹੈ।
ਅੱਛਾ, ਸਮਾਂ ਕੀ ਰਹਿੰਦਾ ਫਿਰ ਸਤਸੰਗ ਦਾ?
ਸਾਡਾ ਸਮਾਂ ਹੈਗਾ, ਬਾਕੀ ਮਾਂ ਦੀ ਇੱਛਾ ਤੱਕ, ਵੈਸੇ ਤਾਂ ਅਸੀਂ ਅੱਠ ਤੋਂ ਨੌ ਤੱਕ ਦਾ ਰੱਖੇ ਦਾ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਨਵਰਾਤਰੇ ਨੇ ਹਿੰਦੂਆਂ ਦਾ ਤਾਂ ਇੱਕ ਅਹਿਮ ਮਹੀਨਾ ਮੰਨਿਆ ਗਿਆ ਹੈ ਚੇਤਰ ਮਹੀਨਾ, ਚੇਤ ਚੇਤ ਦੇ ਨਵਰਾਤਰੇ ਆ, ਸ਼ੁਰੂਆਤ ਹੋ ਗਈ ਅੱਜ।
ਮਹਾਰਾਣੀ ਦੀ ਬਹੁਤ ਕਿਰਪਾ ਵਾ, ਉਹਨਾਂ ਦੀ ਕਿਰਪਾ ਨਾਲ ਹੀ ਆਈਦਾ ਵਾ। ਬਾਕੀ ਮਹਾਰਾਣੀ ਮਿਹਰ ਕਰੇ ਸਭ ਦਾ। ਜੈ ਮਾਤਾ ਦੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਨਾਲ ਆ ਕੇ ਮਹਿਲਾਵਾਂ ਕੋ ਇੱਥੇ ਲਗਾਤਾਰ ਸਤਸੰਗ ਕੀਤਾ ਜਾਂਦਾ। ਦੂਸਰੇ ਪਾਸੇ ਇੱਕ ਹੋਰ ਤਸਵੀਰ ਚਾਹੂੰਗਾ ਦਿਖਾਣੀ ਕਿ ਕਿਸ ਤਰੀਕੇ ਨਾਲ ਆਣ ਕੇ ਪੂਜਾ ਪਾਠ ਅਰਚਨਾ ਕੀਤੀ ਜਾਂਦੀ ਹੈ, ਮਾਤਾ ਰਾਣੀ ਦੇ ਅੱਗੇ ਕੋਲੋਂ ਆਣ ਕੇ ਆਸ਼ੀਰਵਾਦ ਲਿਆ ਜਾਂਦਾ ਵਾ ਕਿ ਲਗਾਤਾਰ ਲਗਾਤਾਰ ਇਸੇ ਤਰ੍ਹਾਂ ਭਗਤ ਜਨ ਦੀ ਕੋਸ਼ਿਸ਼ ਹੁੰਦੀ ਹੈ ਕਿ ਨਵਰਾਤਰਿਆਂ ਵਾਲੇ ਦਿਨ ਅਸੀਂ ਅ, ਜ਼ਰੂਰ ਮਾਤਾ ਦੇ ਦਰਬਾਰ ਤੇ ਪਹੁੰਚੀਏ ਅਤੇ ਆਪਣੀ ਹਾਜ਼ਰੀ ਜਿਹੜੀ ਹੈ ਲਵਾਈਏ ਤੇ ਮਾਤਾ ਰਾਣੀ ਕੋ ਆਪਣੀ ਜਿਹੜੀ ਮਨੋਕਾਮਨਾ ਵਾ ਉਹ ਪੂਰੀ ਕਰਵਾ ਸਕੀਏ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।